ਜਦੋਂ ਦਾ ਸਿੱਧੂ ਮੂਸੇਵਾਲੇ ਦੇ ਮਾਪਿਆਂ ਘਰ ਨਿੱਕੇ ਸਿੱਧੂ ਨੇ ਜਨਮ ਲਿਆ ਹੈ, ਹਰ ਕੋਈ ਆਪੋ ਆਪਣੇ ਤਰੀਕੇ ਨਾਲ ਖੁਸ਼ੀ ਮਨਾ ਰਿਹਾ ਹੈ। ਤੇ ਦੋਸਤੋ, ਬੋਲੀਆਂ ਪਾਉਣ ਵਾਲੇ ਪਾਲ ਸਿੰਘ ਸਮਾਓ ਨੇ ਨਿੱਕੇ ਸਿੱਧੂ ਦੇ ਆਉਣ ਦੀ ਖੁਸ਼ੀ ਵਿੱਚ ਸ਼ੁਕਰਾਨੇ ਵਜੋਂ ਅਖੰਡ ਪਾਠ ਸਾਹਿਬ ਦਾ ਪਾਠ ਰਖਵਾਇਆ ਸੀ, ਜਿਸ ਤੇ ਭੋਗ ਤੇ ਅੱਜ ਸਿੱਧੂ ਪਰਿਵਾਰ ਨੂੰ ਵੀ ਬੁਲਾਇਆ ਗਿਆ ਸੀ। ਭੋਗ ਤੋਂ ਬਾਅਦ ਢੋਲ ਤੇ ਬੋਲੀਆਂ ਪਾ ਕੇ ਨਿੱਕੀ ਸਿੱਧੂ ਦੇ ਆਉਣ ਦੀ ਖੁਸ਼ੀ ਮਨਾਈ ਗਈ ਤੇ ਬਾਪੂ Balkaur Singh ਤੇ ਤਾਏ Chamkaur Singh ਨੇ ਵੀ ਸਾਰਿਆਂ ਨਾਲ ਖੁਸ਼ੀ ਦੇ ਮੌਕੇ ਤੇ ਭੰਗੜਾ ਪਾਇਆ। ਤੁਸੀਂ ਵੀ ਦੇਖੋ ਇਹ ਪੂਰੀ ਵੀਡੀਓ।
ਭਾਈ, ਮਾੜੇ ਮਾੜੇ ਪਿੱਛੇ, ਥੋੜਾ ਥੋੜਾ ਖੁੱਲ੍ਹਾ ਕਰ ਲਓ। ਭਾਈ, ਥੋੜਾ ਪਿੱਛੇ ਪਲੀਜ਼, ਥੋੜਾ ਪਿੱਛੇ ਹੋ ਜਾਓ ਭਾਈ। ਸੋਨੀ, ਸੋਨੀ, ਅੰਦਰ ਆ ਜਾਓ। ਥੋੜਾ ਖੋਲ ਦੋ, ਖੋਲ ਦੋ, ਥੋੜਾ ਖੋਲ ਦੋ। ਹਾਂ ਜੀ, ਇੱਧਰ ਫੇਸ ਕਰਾਓ ਅੰਕਲ ਦਾ।
ਵਧਾਈਆਂ ਤਾਇਆ ਸਾਨੂੰ, ਵਧਾਈਆਂ ਜੀ, ਵਧਾਈਆਂ ਤਾਇਆ ਸਾਨੂੰ, ਵਧਾਈਆਂ ਜੀ, ਵਧਾਈਆਂ ਤਾਇਆ ਸਾਨੂੰ, ਵਧਾਈਆਂ ਜੀ, ਵਧਾਈਆਂ ਜੀ। ਸਾਰੇ ਜੱਗ 'ਚ ਰੌਸ਼ਨੀ ਹੋਈ, ਤਾਏ ਘਰ ਸਿੱਧੂ ਜੰਮਿਆ ਸਾਰੇ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ 649 ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ। ਮੈਂ ਤੁਹਾਡਾ ਪਿਆਰ ਟੁੱਟਣ ਨਹੀਂ ਦੇਵਾਂਗਾ। ਸੰਪਰਕ ਕਰੋ।
ਬਾਬਾ ਅਕਰਮ ਖਾਨ, 99158 28343।